ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਜਗਦੇਵ ਕਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਫਰਦ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ 4 ਝੋਟੀਆਂ ਵਿਖਾਵਾਂਗੇ, ਸੂਈਆਂ ਸਵਾਈਆਂ ਤੇ ਇੱਕ ਗੱਭਣ ਤਿਆਰ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਬਾਈ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਜੀ। ਹੋਰ ਪਰਿਵਾਰ ਦੀ ਸੁਣਾਓ?
ਵਧੀਆ ਵਧੀਆ, ਕਿਰਪਾ ਰੱਬ ਦੀ ਵੀਰ ਜੀ, ਤੁਸੀਂ ਸੁਣਾਓ ਜੀ?
ਚਲੋ ਕਿਰਪਾ ਚਾਹੀਦੀ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ 9501296185।
ਫੋਨ ਨੰਬਰ ਬੋਲ ਦਿਓ ਬਾਈ। ਠੀਕ ਹੈ ਜੀ।
ਹਾਂਜੀ,
ਲਓ ਬਾਈ, ਸਵਾਗਤ ਹੈ ਤੁਹਾਡਾ ਪ੍ਰਿੰਸ ਡੇਅਰੀ ਫਾਰਮ ਤੇ। ਤੇ ਆਜੋ ਹੁਣ ਕਰਦੇ ਹਾਂ ਸ਼ੁਰੂਆਤ। ਤੇ ਦੱਸਿਓ ਬਾਈ, ਆ ਪਹਿਲੇ ਨੰਬਰ ਤੇ ਝੋਟੀ ਆ, ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਸੂਆ ਸੂਈ ਆ ਦੂਜਾ ਐਰਕੀ, ਪਿਓਰ ਦੂਜਾ ਸੂਆ।
ਅੱਛਾ ਜੀ।
ਤੇ ਲੇਵਾ ਵੀਰ ਜੀ ਇੱਧਰ ਦੇਖੋ,
ਲਓ ਬਾਈ ਜੀ, ਕਰੋ ਚੈੱਕ, ਪੰਡਾਂ ਪਾਈਆਂ ਕਰਮ ਵਾਲੀ ਨੇ।
ਪੰਡਾਂ ਪਾਈਆਂ ਥੱਲੇ, ਇੱਕ ਤੇ ਆਹੀ ਦਈਦਾ ਨਾ, ਪੰਡਾਂ ਪਾਈਆਂ ਹੀ।
ਨਹੀਂ ਪਾਈਆਂ ਨੇ,
ਹਾਂ, ਪਾਈਆਂ ਜਿਹਨੂੰ ਕਹਿੰਦੇ ਪਾਈਆਂ ਆ।
ਸਹੀ ਗੱਲ ਬਾਈ।
ਸਾਰਾ ਵੀਰ ਜੀ ਮਾਲ ਆਪਣਾ ਗੰਗਾ ਨਗਰ ਦਾ, ਦੋਂਦੀਆਂ ਚੌਗੀਆਂ ਕੱਟੀਆਂ ਆ ਸਾਰੀਆਂ।
ਅੱਛਾ ਜੀ।
ਹਾਂਜੀ ਹਾਂਜੀ, ਨੀਲੀ ਰਾਵੀ ਤੋਂ ਲੈ ਕੇ ਤੇ ਬੂਰੀ ਤੱਕ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ, ਇਹਦੇ ਕੋਲ ਵੀਰ ਜੀ ਇੱਕ ਤਾਂ ਲੇਵਾ ਆਖ ਕੇ ਵੇਖ ਕੇ ਵੀਰ ਆਹੀ ਦਿੰਦੇ ਨਾ, ਇੰਨਾ ਦੁੱਧ ਚਵਾਊਗੀ।
ਦੁੱਧ ਕਿੰਨਾ ਜੀ ਇਹਦੇ ਕੋਲ? ਹਾਂਜੀ।
ਇਹ ਚਵਾਊਗੀ ਨਹੀਂ, ਤਿਆਰ ਹੈ ਆ।
ਅੱਛਾ ਜੀ।
ਆਹ ਵੇਖੋ ਇਧਰੋਂ, ਐਨਾਂ ਨਹੀਂ ਗਿੱਠ ਗਿੱਠ ਬਾਹਰ ਆਉਂਦੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, HF ਗਾਵਾਂ ਵਾਲਾ ਹੀ ਬਹਾਨਾ ਲਾਇਆ ਵਾ।
ਦੁੱਧ ਵੀਰ ਜੀ ਹੋਊਗਾ 15 ਕਿਲੋ, 15 ਕਿਲੋ ਦੁੱਧ ਹੋਊਗਾ।
ਅੱਛਾ ਜੀ।
13 ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ।
ਠੀਕ ਹੈ, ਠੀਕ ਹੈ।
ਕੰਡਾ ਭਾਵੇਂ ਕੋਈ ਆਪਣਾ ਨਾਲ ਹੀ ਲੈ ਆਵੇ।
ਲਓ ਬਾਈ ਜੀ, ਜੈਡ ਬਲੈਕ ਆ।
ਤੇ ਸਿੰਗੀ ਵੇਖੋ ਵੀਰ ਜੀ, ਨਿੱਕੀ ਨਿੱਕੀ ਲੱਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਕੋਕਾ ਸਿੰਗ ਲੱਗਾ, ਕੋਕਾ ਜਿਹਨੂੰ ਕੋਕਾ ਆਂਦੇ ਆ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਫੇਸ ਕੁਆਲਿਟੀ। ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂਜੀ ਹਾਂਜੀ, ਤੇ ਵੱਡੀ ਵੀਰ ਜੀ, ਇਹ ਨਾ ਕੋਈ ਛੋਟੀ ਸਮਝ ਕੇ ਸੌਦਾ ਕਰੇ, ਵੱਡੀ ਪਲੀ ਜੁੜੀ ਮੈਂ ਆ ਝੋਟੀ।
ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਕੜਾ ਝੋਟੀ ਦਾ ਤੇ ਪੰਡਾਂ ਪਾਈਆਂ ਕਰਮ ਵਾਲੀ ਨੇ ਥੱਲੇ।
ਹਾਂਜੀ ਹਾਂਜੀ, ਗਾੜ ਗੂੜ ਵੀਰ ਜੀ ਵਿਖਾ ਦਿਓ। ਜੇ 2.5 ਕਿਲੋ ਮੈਂ ਦੀ ਗਾੜ ਹੋਊਗੀ ਤੇ ਮਹੀਂ ਕੋਲ ਲੈ ਜੇ, ਨਹੀਂ ਇੱਥੇ ਰਹਿਣ ਦੇ। 3 ਹੋ ਸਕਦੀ, 2.5 ਨਹੀਂ ਹੋ ਸਕਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 2.5 ਤੋਂ 3 ਲੀਟਰ ਜਿਹੜੀ ਗਾੜ ਹੀ ਗਾੜ ਆ ਤੇ ਕਰੋ ਚੈੱਕ, ਐਨ ਜੈਡ ਬਲੈਕ ਆ ਗਈ ਆ।
ਹਾਂਜੀ,
ਤੇ ਦੂਜਾ ਸੂਆ ਸੂਈ ਆ ਤੇ 15 ਲੀਟਰ ਜਿਹੜਾ ਦੁੱਧ ਤਿਆਰ ਆ, ਬਾਕੀ 13 ਲੀਟਰ ਬੋਈ।
ਨਾ ਨਾ ਹੋਊਗਾ ਵੀਰ ਜੀ ਵਿਖਾਵੇ ਵਾਲਾ 15 13 ਕਿਲੋ ਕੰਡੇ ਤੇ ਚਾੜ ਕੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, 13 ਲੀਟਰ ਦੀ ਫੁੱਲ ਗਰੰਟੀ ਆ ਬਾਈ ਦੀ ਤੇ ਕਰੋ ਚੈੱਕ ਤੁਸੀਂ।
ਹਾਂਜੀ ਹਾਂ, ਕੰਡਾ ਆਪਣਾ ਕੋ ਨਾਲ ਲੈ ਕੇ ਆਵੇ, ਇਹ ਨਹੀਂ ਲੀਟਰ ਮਾਰ ਕੇ ਦਾਂਗੇ, ਕੰਡੇ ਤੇ ਚਾੜ ਕੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਹਵਾਨਾ ਵੀ ਬਿੰਦੀਆਂ ਵਾਲਾ ਆ ਗਿਆ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆਪਾਂ ਤੁਹਾਨੂੰ।
ਪਲੀ ਜੁੜੀ ਪਿੱਠ ਪੂਰੇ ਪੁੜੇ ਵਾਲੀ ਕੱਟੀ ਆ। ਇਹ ਨਹੀਂ ਵੀ ਮੰਨ ਲਓ ਵੀ ਛੋਟੀ ਆ, ਪਿੱਠ ਪੁੜੇ ਵਾਲੀ ਵੱਡੀ ਕੱਟੀ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੇਟ ਪੂੜਾ ਵੀ ਬਹੁਤ ਚੰਗਾ ਵਾ ਤੇ ਕਰੋ ਫੇਸ ਕੁਆਲਿਟੀ ਚੈੱਕ।
ਕੱਦ ਕੁੱਦ ਮਾੜਾ ਜਿਹਾ ਵੀਰ ਜੀ ਵਿਖਾ ਦਿਓ, ਪੂਰੀ ਵੱਡੀ ਆ ਝੋਟੀ, ਐ ਜੈਡ ਬਲੈਕ ਆ ਵੀਰ ਜੀ।
ਐਨ ਜੈਡ ਬਲੈਕ ਆ, ਪਿਓਰ ਨਾਗ ਵਾਂਗੂ ਦਈ ਆ ਲਿਸ਼ਕਣ। ਤੇ ਲਾਗੇ ਤੋਂ ਤੁਹਾਨੂੰ ਮਿਲਕ ਵੈਨ ਤੇ ਬਹਾਨੇ ਤੇ ਨਾੜਾਂ ਨੂੜਾਂ ਵੀ ਦਿਖਾਉਂਦੇ ਆ, ਚੰਗੀਆਂ ਆ ਗਈਆਂ ਇਹਦੇ। ਬਈ ਕਿੰਨਾ ਕੱਢੂਗੀ ਦੁੱਧ?
ਦੁੱਧ ਵੀਰ ਜੀ ਪੈਂਡੇ ਪੂੰਡੇ ਤੇ ਲਿਆਈਆਂ ਕੱਟੀਆਂ, ਦੁੱਧ 15 ਕਿਲੋ ਕੱਢ ਜਾਣਾ ਇਹਨੇ।
ਅੱਛਾ ਜੀ।
ਹਾਂਜੀ ਹਾਂਜੀ, ਜਵਾਕ ਮਗਰ ਕੱਟਾ ਜੇ ਵੀਰ ਜੀ ਦੇ।
ਠੀਕ ਹੈ। ਜਵਾਕ ਕੀ ਜੇ ਪਿੱਛੇ ਦੇ? ਲਓ ਬਾਈ ਜੀ, ਮੇਲ ਕਾਫ ਜਿਹਦੇ ਪਿੱਛੇ, ਉਹ ਵੀ ਦਿਖਾਉਂਦੇ ਤੁਹਾਨੂੰ ਆਪਾਂ। ਬਾਕੀ ਬਹੁਤ ਹੀ ਜ਼ਿਆਦਾ ਬਾਕਮਾਲ ਹਵਾਨਾ ਲਾਇਆ ਵਾ ਤੇ ਕਰੋ ਚੈੱਕ। ਥਣਾਂ ਦਾ ਸਾਈਡ ਗਿਆ ਵੀ ਬਹੁਤ ਸ਼ਾਨਦਾਰ ਆ। ਇਧਰਲੀ ਸਾਈਡ ਤੋਂ ਵੀ ਦਿਖਾ ਦਿਓ।
ਮੈਂ ਨਾ ਨਾੜ ਵੇਖੋ ਵੀਰ ਜੀ, ਆਹ ਵੇਖੋ ਨਾੜ ਵੇਖੋ ਕਿੰਜ ਪੈਪ ਲੈਣ ਹੋਈ ਆ।
ਠੀਕ ਹੈ। ਲਓ ਬਾਈ, ਐਨ ਪਾਈਪਾਂ ਹੀ ਲੱਗੀਆਂ ਪਈਆਂ ਵਾ। ਤੇ ਇਹ ਜਵਾਕ ਬਾਈ ਜਿਹੜਾ ਦਿਖਾਇਓ ਮਾੜਾ ਜਿਹਾ।
ਹਾਂਜੀ ਹਾਂਜੀ, ਪੈਪਾਂ ਹੀ ਆ ਵੀਰ ਜੀ, ਇਹ ਪੈਪਾਂ ਨੇ ਵੀਰ ਜੀ ਦੁੱਧ ਕੱਢਣਾ ਜੀ।
ਠੀਕ ਹੈ, ਠੀਕ ਹੈ। ਆਹ ਵਾਲਾ ਜਵਾਕ ਜੇ।
ਹਾਂਜੀ ਹਾਂਜੀ, ਆਹ ਕੱਟਾ ਜੇ ਮਗਰ ਇਹਦੇ।
ਲਓ ਬਾਈ, ਆਹ ਵਾਲਾ ਮੇਲ ਕਾਫ ਆ ਗਿਆ ਇਹ ਤੇ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਤੇ ਕੀ ਮੁੱਲ?
ਹਾਂਜੀ ਹਾਂਜੀ, ਵੱਡੀ ਝੋਟੀ ਜਦੋਂ ਕਿਤੇ ਇੱਥੇ ਆ ਕੇ ਕੋਈ ਦਰਸ਼ਨ ਪਾਊਗਾ ਨਾ ਝੋਟੀ ਦੇ, ਤੇ ਝੋਟੀ ਦੱਸੇਗੀ ਮੈਂ ਕਿ ਕਰਤੂਤ ਦੀ ਮਾਲਕ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਓਨੀ ਪਛਾਣ ਹੋਆ।
ਲਓ ਬਾਈ, ਉਨੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਬਣੇ।
ਹਾਂਜੀ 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 ਹਾਂਜੀ, ਲੇਵਾ।
ਤੇ ਥਣਾ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ। ਤੇ ਮੁੱਲ ਬਾਈ ਇਹਦਾ ਫਿਰ ਮੁੱਲ ਕੀ ਕਰਨਾ ਫਿਰ?
ਹਾਂਜੀ, ਮੁੱਲ ਇਹਦਾ ਜਾਇਜ਼ ਕਰ ਦਈਏ ਵੀਰ ਜੀ।
ਜਾਣ ਦੀ ਜਾਇਜ਼ ਫਿਰ।
ਮੈਂ ਨਾ ਇਹੋ ਜਿਹੀਆਂ ਝੋਟੀਆਂ ਤੇ ਵੇਖ ਲਿਓ, ਵਿਸਾਖੀ ਦੇ 2-2 2.5-2.5 ਲੱਖ ਦੀਆਂ ਵਿਕਣੀਆਂ ਜੀ, ਤੇ ਅੱਜ ਆਪਾਂ ਆਫਰਾਂ ਹੀ ਲਾਉਣੀਆਂ ਵਿਸਾਖੀ ਦੀਆਂ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਨਾ ਵੀਰ ਜੀ ਕਰਨਾ ਦਾ ਮੁੱਲ 1.5 ਤੇ ਨਾ ਕਰਨਾ 1.40 ਤੇ ਨਾ ਕਰਨਾ 1.20, ਪੂਰੇ ਵੀਰ ਜੀ 1.10 ਦੀ ਦੇ ਦਈਏ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਕਰ ਦੋ ਮਾਨਤਾਨ ਹੋਰ।
ਹਾਂ ਨਾ ਹੀ ਵੀਰ ਜੀ, ਜਿਹੜੀ ਦੇਣੀ ਆ ਨਾ ਮੌਕੇ ਤੇ ਮਾਣ ਹੀ ਹੋਊਗਾ, 1.5 ਦੀ ਕੱਟੀ ਦਾਂਗੇ,
ਅੱਛਾ ਜੀ, ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 15 ਲੀਟਰ ਵਾਲੀ ਝੋਟੀ ਆ ਤੇ 1.5 ਦੀ।
1.5 ਦੀ, ਪਰ ਮਾਰਕੀਟ 'ਚ ਨਹੀਂ ਵੀਰ ਜੀ ਆਉਣੀ 15 ਲੀਟਰ ਵਾਲੀ ਇੰਨੇ ਦੀ।
ਠੀਕ ਹੈ, ਠੀਕ ਹੈ। ਲਓ ਬਾਈ, ਬਹੁਤ ਹੀ ਠੀਕ ਹੈ, ਠੀਕ ਹੈ।
ਹਾਂਜੀ, 2.5 ਲੱਖ ਦੀ ਆਉਣੀ ਆ ਕੱਟੀ, 15 ਲੀਟਰ ਵਾਲੀ 2.5 ਲੱਖ ਦੀ, ਐਡੀ ਸ਼ਕੀਨ।
ਲਓ ਬਾਈ, ਬਿਲਕੁਲ ਨਾਰਮਲ ਰੇਟ ਕਰਤਾ ਬਾਈ ਨੇ ਤੇ ਝੋਟੀ ਬਹੁਤ ਹੀ ਚੰਗੀ ਆ।
ਹਾਂਜੀ ਹਾਂਜੀ
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਆ ਇਹਦੇ ਬਾਰੇ।
ਹਾਂਜੀ ਹਾਂਜੀ ਵੀਰ ਜੀ, ਪਿਓਰ ਨੀਲੀ ਰਾਵੀ ਆ, ਇਹ ਨਹੀਂ ਵੀ ਜਦ 80% ਆ, 100% ਆ ਨੀਲੀ ਰਾਵੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਕੱਦ ਕਾਠ ਇਹਦਾ ਵੀ ਬਹੁਤ ਤਗੜਾ ਵਾ।
ਮੈਂ ਨਾ ਪਿਓਰ ਨੀਲੀ ਰਾਵੀ ਦੇ ਮੱਥੇ 'ਚ ਧਾਰੀ ਵੇਖੋ ਵੀਰ ਜੀ, ਧਾਰੀ ਵਾਲੀ ਆ, ਧਾਰੀ ਵਾਲੀ ਆ, ਬਲੇਜ ਪੂਰਾ ਬਣਿਆ ਜੀ।
ਠੀਕ ਹੈ, ਠੀਕ ਹੈ ਤੇ ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ।
ਹਾਂਜੀ ਹਾਂਜੀ, ਇਹ ਵੀ ਵੀਰ ਜੀ ਵੱਡੀ ਪੂਰੀ ਕੱਦ ਕਾਠ 'ਚ ਝੋਟੀ ਆ, ਪੂਰੇ ਕੋਠਾ ਹੀ ਖਲੋਤਾ।
ਅੱਛਾ ਜੀ, ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ, ਇਹਦੇ ਕੋਲ ਦੁੱਧ ਵੀਰ ਜੀ ਹੋਊਗਾ 10 ਕਿਲੋ ਕੰਡੇ ਵਾਲਾ।
ਇਹਦੇ ਕੋਲ ਦੁੱਧ? ਅੱਛਾ ਜੀ, ਤੇ ਜਵਾਕ ਇਹਦੇ ਪਿੱਛੇ?
ਹਾਂਜੀ ਹਾਂਜੀ, ਜਵਾਕ ਇਹਦੇ ਮਗਰ ਕੱਟਾ ਜੀ ਨੀਲੀ ਦਾ।
ਲਓ ਬਾਈ, ਮੇਲ ਕਾਫ ਜੇ ਪਿੱਛੇ ਵੀ ਨੀਲੀ ਰਾਵੀ ਦਾ ਹੀ ਆ ਗਿਆ ਵਾ।
ਹਾਂਜੀ ਹਾਂਜੀ,
ਇਸ ਟਾਈਮ ਕਿੰਨਾ ਹੋਊਗਾ ਦੁੱਧ ਤਿਆਰ?
10 ਕਿਲੋ ਵੀਰ ਜੀ।
10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ।
ਹਾਂਜੀ ਹਾਂਜੀ, ਬਾਕੀ ਲੇਵਾ ਇਹਦਾ ਵੀ ਵੀਰ ਜੀ ਵਿਖਾਓ, ਥਣ ਵੇਖੋ ਲੱਗਾ।
ਠੀਕ ਹੈ, ਠੀਕ ਹੈ। ਇਹ ਕਿੰਨਵਾਂ ਸੂਆ ਸੂਈ ਏ?
ਮੈਂ ਨਾ ਥਣ ਕੁੱਲੇ ਵਾਲਾ, ਸਾਰਾ ਹੀ ਮਾਲ ਥਣ ਕੁੱਲੇ ਵਾਲਾ ਆ।
ਕਿੰਨਵਾਂ ਸੂਆ ਸੂਈ ਜੇ?
ਸੂਆ ਵੀਰ ਜੀ ਯਾਰ ਕੀ ਪਿਓਰ ਦੂਜਾ ਸੂਆ ਜੇ ਕੱਟੀ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਤੇ 10 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਹਾਂਜੀ ਹਾਂਜੀ
ਤੇ ਖੋਲੋ ਬਾਈ ਜੀ ਨੂੰ, ਖੋਲ ਕੇ ਵਿਖਾਈਏ।
ਹਾਂਜੀ,
ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ।
ਮੈਂ ਨਾ ਵੇਖੋ ਪਿੱਠ ਪੁੜਾ ਤੇ ਚਗਾਠਾ ਵੇਖੋ ਕਿੱਥੇ ਲੱਗਾ ਝੋਟੀ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਚਗਾਠ, ਇਹ ਨਹੀਂ ਨਿੱਕੀ ਆ।
ਲਓ ਜੀ, ਪਿੱਠ ਪੂੜਾ ਵੀ ਚੈੱਕ ਕਰ ਸਕਦੇ ਆ, ਚੌੜਾ ਮੰਜਾ ਡਹਿੰਦਾ ਉੱਤੇ।
ਮੈਂ ਨਾ ਪਿੱਠ ਪੁੜਾ ਵੇਖੋ ਵੀਰ ਜੀ, ਇੱਕ ਤੇ ਆਹੀ ਲਈ ਤੇ ਨਾ ਮੰਜਾ ਡਹਿੰਦਾ ਆ ਤੇ ਪਤਾ ਲੱਗਦਾ ਵੀ ਮੰਜਾ ਡਹਿੰਦਾ ਵਾਕਈ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ, ਕਹਿਣ ਵਾਲਾ ਮੰਜਾ ਨਹੀਂ ਰਹਿੰਦਾ, ਸੱਚੀ ਰਹਿੰਦਾ ਵਾ।
ਸੱਚੀ ਡਹਿੰਦਾ ਜੀ।
ਤੇ ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਉੱਤੇ ਬਹਿੰਦਾ ਪ੍ਰੇਮ ਸਿੰਘ।
ਬਾਕੀ ਇਹ ਵੀ ਵੀਰ ਜੀ ਵੱਡੀ, ਇਹ ਨਹੀਂ ਛੋਟੀ ਆ।
ਠੀਕ ਹੈ, ਠੀਕ।
ਵੇਖੋ ਵੀਰ ਜੀ ਕੱਦ।
ਲਓ ਜੀ, ਕੱਦ ਕੁੱਦ ਬਹੁਤ ਹੀ ਤਗੜਾ ਝੋਟੀ ਦਾ।
ਹਾਂਜੀ, ਕੱਦ ਪੂਰੇ ਵੱਡੇ ਆ।
ਤੇ ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰੋ, ਨਿੱਕਾ ਜਿਹਾ ਫੇਸ ਆ ਗਿਆ ਵਾ, ਨਿਸ਼ਾਨੀਆਂ ਜਿਹੜੀਆਂ ਸਾਰੀਆਂ ਹੀ ਕਵਰ ਕਰਦੀ ਆ।
ਹਾਂਜੀ, ਫੇਸ ਵੇਖੋ ਵੀਰ ਜੀ ਠੁਕਵਾਂ ਜਰਸੀ ਵੈੜ ਵਰਗਾ।
ਠੀਕ ਹੈ, ਠੀਕ ਹੈ। ਤੇ ਕਿੰਨਾ ਬਾਈ ਚਵਾਈ ਜਾਊ ਦੁੱਧ ਇਹ?
ਹਾਂਜੀ ਹਾਂਜੀ, ਜਰਸੀ। ਦੁੱਧ ਵੀਰ ਜੀ ਇਹ ਪੈਂਡੇ ਪੁੰਡੇ ਚ ਆਈ ਆ, 12-13 ਕਿਲੋ ਤੋਂ ਘੱਟ ਕੀ ਚਵਾਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, 12-13 ਲੀਟਰ ਜਿਹੜਾ ਦੁੱਧ ਇਹ ਵੀ ਚਵਾਈ ਜਾਊਗੀ। ਤੇ ਸਾਰੀਆਂ ਨਿਸ਼ਾਨੀਆਂ ਨਿਸ਼ੂਨੀਆਂ ਕਵਰ ਕਰਦੀ ਆ, ਨੁੱਕਰੀ ਘੋੜੀ ਆ ਕੇ ਹਿਸਾਬ ਨਾਲ। ਤੇ ਮੌਕੇ ਤੇ ਜਿਹੜਾ ਇਸ ਟਾਈਮ ਜਿਹੜਾ 10 ਲੀਟਰ ਬਿਲਕੁਲ ਤਿਆਰ ਆ।
ਬਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੈਸੇ?
ਸੂਈ ਨੂੰ ਇਹਨੂੰ ਵੀਰ ਜੀ ਅੱਜ ਨੌਵਾਂ ਦਿਨ ਜੀ।
ਠੀਕ ਹੈ, ਠੀਕ ਹੈ। ਲਓ ਬਈ 9 ਕੁ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ ਤੇ ਥਣ ਵੀ ਐਨ ਨੋਕ ਵਾਲਾ ਲੱਗਾ ਵਾ।
ਹਾਂਜੀ ਹਾਂਜੀ। ਨੋਕ ਵਾਲਾ ਪੋਲੀ ਚਵਾਈ ਵੀਰ ਜੀ।
ਠੀਕ ਹੈ, ਤੇ ਮੁੱਲ ਬਾਈ ਇਹਦਾ?
ਮੁੱਲ ਵੇਖੋ ਵੀਰ ਜੀ ਘੱਟ ਹੀ ਆਹ ਵੇਖੋ, ਵੇਖੋ ਕਿੱਡਾ ਪਿੱਠ ਪੁੜਾ ਚੌੜਾ ਲੱਗਾ ਵੇਖੋ, ਵੱਜਦੀ ਕਿ ਨਹੀਂ ਥਾਪੀ?
ਠੀਕ ਹੈ, ਵੱਜਦੀ ਆ, ਥਾਪੀਆਂ
ਵੱਜਦੀ ਵੱਜਦੀ ਕਿ।
ਹਾਂਜੀ ਹਾਂਜੀ।
ਵੱਜਦੀਆਂ ਪੂਰੀਆਂ।
ਬਾਕੀ ਇਹ ਵੀ ਵੀਰ ਜੀ ਝੋਟੀ ਲੇਵੇ ਭਾਂਡੇ ਵਾਲੀ, ਬਾਕੀ ਬਰੀਡ ਚ ਬੜੀ ਆ। ਅੱਜ ਕੱਲ ਪੈਸੇ ਵੀ ਜੇਬ ਚ ਪਾ ਕੇ ਜਾਈਏ ਤਾਂ ਬਰੀਡ ਨਹੀਂ ਲੱਭਦੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਮੁੱਲ ਭਾਜੀ ਪ੍ਰੇਮ ਸਿੰਘ ਕੋ ਕਰਾਈਏ ਆਪਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਮੁੱਲ ਭਾਜੀ ਫਿਰ?
ਮੁੱਲ ਵੇਖ ਲਓ ਜਿੰਨੇ ਦੀ ਹੈਗੀ ਆ, ਦੱਸ ਦੇਣੀ।
ਨਹੀਂ, ਦੱਸੋ ਫਿਰ।
ਵੇਖੋ ਝੋਟੀ ਵੇਖੋ ਵੀਰ ਜੀ।
ਨਹੀਂ ਨਹੀਂ, ਕੋਈ ਸ਼ੱਕ ਨਹੀਂ ਝੋਟੀ 'ਚ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ। ਅਸੀਂ ਤਾਂ ਨੇ ਇੱਕ 20 ਦੀ ਵਿਕ ਜੇ।
ਨਹੀਂ, ਦੱਸੋ ਫਿਰ ਜਿੱਥੇ ਕੋਈ ਤੁਹਾਡੀ ਚੀਜ਼ ਜਿੰਨੇ ਦੀ ਮਰਜ਼ੀ ਵੇਚੋ।
ਹਾਂਜੀ, ਦੇ ਦੀ ਇੱਕ 5 ਦੀ ਦੇ ਦਈਏ।
ਕਰ ਦੋ ਮਾਨਤਾਨ ਮੈਂ ਦੇਣਾ ਥੋੜਾ ਬਹੁਤ।
ਬਾਕੀ ਵੀਰ ਜੀ ਮਾਲ ਬਥੇਰਾ ਲੱਭੂਗਾ, ਬਾਕੀ ਜਾਤ ਨਸਲ ਵੇਖੋ,
ਕੱਦ ਬੜਾ
ਠੀਕ ਹੈ, ਠੀਕ ਹੈ। ਨਹੀਂ
ਕੱਦ ਕਾਠ ਵੇਖੋ।
ਵੀਰ ਜੀ, ਕੱਦ ਬੜਾ, ਨਹੀਂ ਤੇ
ਨਹੀਂ, ਕੱਦ ਕੁੱਦ ਹਾਂ
ਹਾਂਜੀ, ਬਾਕੀ
ਨੀਲੀ ਰਾਵੀ ਦਾ ਕੱਦ
ਬਿਲਕੁਲ ਸਹੀ ਗੱਲ ਹੈ,
ਜਿਹੜਾ ਰੇਟ ਕਰ ਦੇਣਾ ਪ੍ਰੇਮ ਸਿੰਘ ਦੀ ਹੱਟੀ ਤੋਂ ਮਿਲੂਗਾ ਮਾਲ।
ਨਹੀਂ ਹੁੰਦਾ।
ਸਹੀ ਗੱਲ, ਸਹੀ ਗੱਲ ਹੈ ਜੀ। ਲਓ ਬਾਈ, ਇਹ ਪ੍ਰੇਮ ਸਿੰਘ ਦੇ ਰੇਟ ਆ।
ਹਾਂਜੀ ਹਾਂਜੀ। ਬਾਕੀ ਵੇਖੋ ਥਣ ਚੱਡੇ ਵਾਲੀ ਕੱਟੀ, ਦੂਜਾ ਸੂਆ ਪਿਓਰ।
ਹਾਂਜੀ, ਪਿਓਰ
ਹਾਂਜੀ, ਨੀਲੀ ਦੀ।
ਪਿੱਠ ਪੁੜੇ ਵਾਲੀ
ਹਾਂਜੀ ਹਾਂਜੀ।
ਪਿਓਰ ਨੀਲੀ ਰਾਵੀ ਦੀ ਹੈ।
ਪਲੀ ਜੁੜੀ ਆ ਵੇਖੋ ਮਸਲ।
ਵੇਖੋ ਖੁੱਡਾ ਕਿੱਥੇ ਲੱਗਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮੁੱਲ ਬਾਈ ਫਿਰ ਦੱਸੋ।
ਮੁੱਲ ਤੇ ਅਸੀਂ ਇੱਕ 5 ਹੀ ਆਖਿਆ ਜੀ ਤੁਹਾਨੂੰ, ਮਾਨਤਾਨ ਕਰ ਦਈਏ, ਦੇ ਦਈਏ ਫਿਰ ਲੱਖ ਦੀ ਦੇ ਦਈਏ ਫਿਰ ਵੀ।
ਨਹੀਂ, ਕਰੀਏ ਮਾਨਤਾਨ। ਕਰੋ ਕਰੋ। ਲੱਖ ਦੀ?
ਹਾਂਜੀ ਹਾਂਜੀ ਹਾਂਜੀ।
ਚਲੋ ਹੋਰ ਛੱਡੋ ਹਜ਼ਾਰ ਖੰਡ ਫਿਰ, ਕਿਰਾਏ ਕਰੂਏ ਜੋਗੇ ਛੱਡੋ ਫਿਰ।
ਕਰਾ ਲਓ ਮਾਨ ਜਿਹੜਾ ਕਰਾਉਣਾ ਤੁਸੀਂ।
ਪੂਰੇ ਵੀਰ ਜੀ 98,000 ਦੀ ਕੱਟੀ ਦਾਂਗੇ, ਪੂਰੇ 98,000 ਦੀ, ਪਰ ਆਉਣੀ ਨਹੀਂ ਆ ਵੀਰ ਜੀ ਮਾਰਕੀਟ 'ਚ।
ਠੀਕ ਹੈ, ਠੀਕ ਹੈ। ਲਓ ਬਾਈ, ਇਹ 98,000 ਦੀ ਝੋਟੀ। ਨਹੀਂ, ਬਿਲਕੁਲ ਸਹੀ ਗੱਲ ਹੈ। ਲਓ ਬਾਈ ਜੀ,
ਐਡੇ
ਇਹ ਮਾਲ ਇੱਥੋਂ ਹੀ ਮਿਲਣਾ, ਇੱਥੋਂ ਹੀ।
ਸਹੀ ਗੱਲ ਆ।
ਕੱਦ ਵਾਲੀਆਂ ਮੱਝਾਂ ਨਾ
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਮੈਨੂੰ ਕੋਈ 98 98,000 ਦੀਆਂ ਦੇਈ ਜਾਵੇ।
ਲਓ ਬਾਈ ਜੀ, ਇਹ ਮਾਲ ਜਿਹੜਾ ਪ੍ਰੇਮ ਦੀ ਹੱਟੀ ਤੋਂ ਮਿਲਣਾ ਵਾ ਤੇ ਕਰੋ
ਹਾਂਜੀ ਹਾਂਜੀ। ਕੱਦ ਵੇਖ ਲਓ,
ਬਾਕੀ ਵੀਰ ਜੀ ਕੋਈ ਲੋਹੇ ਤੇ ਲਕੀਰ ਨਹੀਂ ਹੈਗੀ।
ਚੈੱਕ। ਹਾਂਜੀ,
ਬਾਕੀ ਭੈਣ ਭਰਾ ਇਹਦਾ ਆਏ ਦਾ ਮਾਨ ਪੂਰਾ ਫੁੱਲ ਆ।
ਮਾਨ ਤਾਨ ਡੱਬੀਦਾਰ
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ
ਲੱਗਾ ਵੇਖੋ, ਲਾਗੇ ਤੋਂ ਵਿਖਾਓ ਵੀਰ ਜੀ ਲੇਵਾ ਡੱਬੀਦਾਰ, ਡੱਬੀਦਾਰ ਲੇਵਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੋ ਜਾਊਗਾ।
ਹਾਂਜੀ,
ਹਾਂਜੀ ਹਾਂਜੀ।
ਤੇ ਠੀਕ ਹੈ, ਠੀਕ ਹੈ ਜੀ।
ਮੌਕੇ ਤੇ ਮਾਨ ਤਾਨ ਖੁੱਲੇ।
ਆਓ ਜੀ ਭਾਈ, ਹੁਣ ਤੀਜੇ ਨੰਬਰ ਤੇ ਦੱਸਿਓ ਬਾਈ ਆ ਝੋਟੀ ਬਾਰੇ।
ਹਾਂਜੀ, ਇਹ ਪਹਿਲਾ ਸੂਆ ਵੀਰ ਜੀ।
ਅੱਛਾ ਜੀ।
ਇਹ ਵੀ ਵੇਖੋ ਵੀਰ ਜੀ ਪਿੱਠ ਪੂੜਾ ਕੱਟੀ ਦਾ, ਪਿਓਰ ਗੰਗਾ ਨਗਰ ਦੀ ਕੱਟੀ ਆ ਇਹ ਵੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਛੋਟੀ ਸਿੰਗੀ ਵੇਖੋ, ਕਾਲੀ ਜੈਡ ਬਲੈਕ ਕੱਟੀ ਆ।
ਠੀਕ ਹੈ ਜੀ। ਇਹ ਕਿੰਨਾ ਜੀ ਦੁੱਧ ਇਹ ਕੋ ਦੁੱਧ?
ਹਾਂਜੀ, ਦੁੱਧ ਇਹਦੇ ਕੋ ਵੀਰ ਜੀ ਹੋਊਗਾ ਹੁਣ 8 ਕਿਲੋ, 9 ਹੋਊਗਾ, 8 ਕੋ ਮੰਨ ਕੇ ਚੱਲੇ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, 8 ਲੀਟਰ ਜਿਹੜਾ ਪੱਕਾ ਗਰੰਟੀ ਵਾਲਾ।
ਹਾਂਜੀ ਹਾਂਜੀ। 9 ਨਿਕਲੂਗਾ ਕਿਸੇ ਦੇ ਘਰ ਜਾ ਕੇ। ਹਾਂਜੀ ਹਾਂਜੀ।
ਅੱਛਾ, ਇਹ ਤੇ ਖੋਲੋ ਬਾਈ ਇਹਨੂੰ ਫਿਰ।
ਕੱਟੀ ਨੇ ਦੁੱਧ ਤੇ ਚੜਨਾ ਸੂਈ ਨੂੰ ਵੀਰ ਜੀ, ਅੱਜ 8ਵਾਂ 9ਵਾਂ ਦੇਣੇ ਆ ਕੱਟੀ ਨੂੰ।
ਅੱਛਾ ਜੀ। ਲਓ ਜੀ, ਮੈਲਾ ਮੂਲਾ ਮਾਰ ਕੇ ਦੁੱਧ ਵੀ ਚੰਗਾ ਚਵਾਈ ਜਾਊਗੀ।
ਹਾਂਜੀ ਹਾਂਜੀ। ਹਾਂਜੀ, 8ਵਾਂ ਦੇਣੇ ਆ ਸੂਈ ਨੂੰ।
ਤੇ ਕਰੋ ਚੈੱਕ ਤੁਸੀਂ, ਬਾਕੀ ਜੈਡ ਬਲੈਕ ਆ ਗਈ ਆ।
ਵੇਖੋ ਵੀਰ ਜੀ ਪਲੀ ਜੁੜੀ ਆ ਕੱਟੀ। ਹਾਂਜੀ ਹਾਂਜੀ। ਬੜੀ ਡਰਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਮੀਡੀਆ ਵਾਲਿਆਂ ਕੋਲ ਤਰ੍ਹਾਂ ਡੰਗਰ ਡਰਦੇ ਆ,
ਕੋਈ ਨੀ, ਕੋਈ ਨੀ।
ਕਰੋ ਬਾਈ ਜੀ ਚੈੱਕ, ਥਣ ਥੂਣ ਐਨ ਗਿੱਠ ਗਿੱਠ ਤੇ
ਭੱਜਦੇ ਆ ਨਾ।
ਪਲੀਆਂ ਜੁੜੀਆਂ ਨਹੀਂ ਮਾੜੀਆਂ ਲਿੱਸੀਆਂ ਆ ਜਾਂ ਕਿੰਜ ਆ ਕਿੰਜ ਨਹੀਂ।
ਲੱਗਾ ਵਾ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਇਹ ਪਹਿਲਾ ਹੀ ਸੂਆ ਸੂਈ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਵਾ।
ਇਹ ਸ਼ੌਂਕੀ ਵੀਰ ਨੇ ਇਹ ਕਿ ਸ਼ੌਂਕੀ ਵੀਰ ਨੇ ਖੜਨੀਆਂ ਕੱਟੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ। ਹੁਣ ਪਰਸੋਂ ਵੀ ਆਪਾਂ ਵੀਡੀਓ ਪਾਈ, ਸਾਰਾ ਮਾਲ ਵੀਰ ਜੀ ਦੂਰ ਹੀ ਗਿਆ ਆਪਣਾ।
ਬਾਈ। ਅੱਛਾ ਜੀ, ਕਿੰਨਾ ਕੱਢੀ ਜਾਊਗੀ ਦੁੱਧ ਬਾਈ?
ਹਾਂਜੀ ਹਾਂਜੀ। ਦੁੱਧ ਵੀਰ ਜੀ ਇਹ 10 ਕਿਲੋ ਇਹਨੇ ਕੱਢੀ ਜਾਣਾ ਜੀ।
ਠੀਕ ਹੈ ਜੀ, 10 ਲੀਟਰ ਬਾਈ ਦੁੱਧ ਚਵਾਈ ਜਾਊਗੀ ਤੇ ਇਸ ਟਾਈਮ ਜਿਹੜਾ 8-9 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ ਇਹਦੇ ਕੋਲ।
ਹਾਂਜੀ ਹਾਂਜੀ। ਹਾਂਜੀ
ਤੇ ਇਹਦੇ ਪਿੱਛੇ ਵੀ ਮੇਲ ਕਾਫ ਜੇ।
ਹਾਂਜੀ।
ਲੈ ਜਾਓ, ਲੈ ਜਾਓ, ਕੋਈ ਨੀ।
ਬਾਕੀ ਥਣ ਥੁਣ ਬਹੁਤ ਹੀ ਚੰਗਾ ਕੱਢਿਆ ਪਹਿਲਾਂ ਨਹੀਂ ਤੇ ਥਣਾਂ ਦਾ ਸਾਈਜ਼ ਕਿਹਾ ਵੀ ਬਹੁਤ ਸ਼ਾਨਦਾਰ ਆ।
ਮੈਂ ਨਾ ਮੋਟਾ ਥਣ ਆ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਧਰਲੀ ਸਾਈਡ ਤੋਂ ਵੀ ਵਿਖਾ ਦੇ।
ਤੇ ਫਿਰ ਇੱਧਰ ਦੇਖੋ, ਐਂਜੀ ਬਸ
ਅੱਛਾ ਜੀ। ਉਹ ਬਾਈ ਜੀ ਹੈ ਵੀ ਠੰਡੀ ਸੀਲ ਜੇ ਤੇ ਬਾਈ।
ਬੱਚਾ ਆ, ਉਹ ਬੱਚਾ ਜੇ ਮੁੰਡਾ ਉਤਰਾ
ਬੱਚਾ ਉਹ ਨੇ ਬੱਚਾ
ਠੀਕ ਹੈ, ਠੀਕ ਹੈ, ਠੀਕ
ਬੈਠਾ ਜੇ ਥੱਲੇ।
ਠੰਡੀ ਆ, ਇਹ ਨਹੀਂ
ਹੈ।
ਹਾਂਜੀ, ਇਹ ਤਾਂ ਬਲਿਆ ਦਾ ਗਾਂ ਵਾ।
ਵੀ ਮੰਨ ਲਓ ਕੈਂਜ ਆ ਕੈਂਜ ਨਹੀਂ, ਠੰਡੀ ਆ ਝੋਟੀ।
ਠੀਕ ਹੈ, ਠੀਕ ਹੈ।
HF ਗਾਂ ਆ ਵੀਰ ਜੀ।
ਲਓ ਬਾਈ ਜੀ ਬਾਕੀ।
ਦੋਵੇਂ ਬੰਨੇ ਕੋ ਬਹਿ ਕੇ ਇੱਧਰ ਦੇਖੋ, ਇਹ ਨਹੀਂ ਇਧਰੋਂ ਇਧਰੋਂ ਵੀ ਬਹਿ ਕੇ ਕੋਈ ਚੋਲੇ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਥੋੜੀ ਡਰਦੀ ਆ, ਇਧਰੋਂ ਵੀ ਕੋਈ ਬਹਿ ਜੇ, ਕੋਈ ਪਰਵਾਹ ਥੋੜਾ ਹੈ ਝੋਟੀ ਨੂੰ।
ਚੱਲ ਕੋਈ ਗੱਲ ਨੀ। ਲਓ ਬਾਈ ਜੀ ਚੈੱਕ ਕਰ ਸਕਦੇ ਤੁਸੀਂ ਸੀਲੀਆਂ ਸੂਲੀਆਂ ਬਹੁਤ ਹੀ ਆ ਝੋਟੀ ਦੇ ਵਿੱਚ।
ਇਹ ਵੀਰ ਜੀ ਜਾਤਾਂ ਦੇ ਮੁੱਲ ਪੈਂਦੇ ਆ, ਬਰੀਡਾਂ ਦੇ ਮੁੱਲ ਪੈਂਦੇ ਆ।
ਸਹੀ ਗੱਲ ਹੈ ਬਾਈ, ਨਸਲ ਦਾ ਮੁੱਲ ਹੁੰਦਾ। ਤੇ ਕਰੋ ਚੈੱਕ, ਬਾਕੀ ਜੈਡ ਬਲੈਕ ਆ।
ਹਾਂ, ਜਾਤ ਬਰੀਡ ਦਾ ਮੁੱਲ ਆ, ਨਾਲ ਵੀਰ ਜੀ ਸੋਹਣ ਪੁਣੇ ਦਾ ਮੁੱਲ ਆ, ਨਾਲ ਜਾਤ ਬਰੀਡ ਦਾ ਵੀਰ ਜੀ ਮੁੱਲ ਆ।
ਠੀਕ ਹੈ, ਠੀਕ ਹੈ। ਤੇ ਬਾਈ
ਇਹੋ ਜੀ ਵੀਰ ਜੀ ਔਂਸਰ ਕੱਟੀ ਲੈਣ ਚੱਲ ਜੀ ਅੱਜ ਕੱਲ ਤੇ ਤੁਹਾਨੂੰ ਪਤਾ ਕਿੰਨੇ ਦੀ ਆਉਂਦੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਮੁੱਲ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਔਂਸਰਾਂ ਵਾਲੇ ਹੀ।
ਅੱਛਾ ਜੀ।
ਹਾਂਜੀ, ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਇਹ ਕੱਟੀ ਅਗਲੇ ਸੂਏ ਦਾ ਹੈਗੀ 2.5 ਲੱਖ ਦੀ, ਪਰ ਹੁਣ ਨਾ ਮੁੱਲ ਕਰਨਾ 90 ਤੇ ਨਾ ਕਰਨਾ 95, ਪੂਰੇ ਵੀਰ ਜੀ 88,000 ਦੀ ਝੋਟੀ ਦੇ ਦਾਂਗੇ।
ਅੱਛਾ ਜੀ। ਹਾਂਜੀ। ਅੱਛਾ ਜੀ। ਦੱਸੋ ਭਾਜੀ।
84,000 ਦੀ ਵੀਰ ਜੀ ਦੇ ਦਾਂਗੇ।
ਲਓ ਬਾਈ ਜੀ 84,000 ਦੀ, 4000 ਹੀ ਪ੍ਰੇਮ ਭਾਈ ਨੇ ਛੱਡਤਾ ਜੇ। ਤੇ ਵਾਕਿਆ ਹੀ ਮਾਲ ਪ੍ਰੇਮ ਦੀ ਹੱਟੀ ਤੋਂ ਮਿਲਣਾ ਵਾ ਬਿਲਕੁਲ ਨਾਰਮਲ ਰੇਟ ਤੇ। ਤੇ ਆ ਜਾਓ ਹੁਣ ਬੂਰੀ ਨੀਲੀ ਦਿਖਾਈਏ ਤੁਹਾਨੂੰ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਬੂਰੀ ਜੇ, ਪਿਓਰ ਬੂਰੀ ਜੇ, ਪਹਿਲਾ ਸੂਆ ਜੇ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਇਹ ਨੀਲੀ ਚ ਆ ਗਈ ਮੇਰੇ ਹਿਸਾਬ ਨਾਲ।
ਮੈਂ ਨਾ ਨੀਲੀ ਬੂਰੀ ਆ ਤੇ ਇਹ ਨਹੀਂ ਕੱਲੀ ਬੂਰੀ ਆ, ਬੂਰੀ ਨੀਲੀ ਆ।
ਠੀਕ ਹੈ, ਠੀਕ ਹੈ। ਲਓ ਜੀ ਨੀਲੀ ਬੂਰੀ ਆ ਗਈ ਜੇ, ਕਰੋ ਜੀ ਚੈੱਕ।
ਵੇਖੋ ਲੇਵਾ ਵੀਰ ਜੀ, ਲੰਮਾ ਲੇਵਾ ਲੱਗਾ ਪਹਿਲਾਂ ਕੱਟੀ ਦਾ, ਤੇ ਪਿਓਰ ਵੀਰ ਜੀ ਦੋ ਦੰਦ ਹੋਊਗੀ, ਤੇ ਜੇ ਦੋ ਦੰਦ ਕੱਟੀ ਨਾ ਹੋਵੇ ਤਾਂ ਸਾਰੀਆਂ ਮਈਆਂ ਹੀ ਫ੍ਰੀ ਦੇ ਦਾਂਗੇ।
ਅੱਛਾ ਜੀ। ਲਓ ਬਾਈ ਜੀ ਵੱਡੀ ਆਫਰ ਲਾਤੀ ਜੇ, ਮਾਣ ਆ ਬਾਈ ਨੂੰ।
ਹਾਂਜੀ ਹਾਂਜੀ। ਇਹ ਨਹੀਂ ਵੀ ਮੰਨ ਲਓ ਵੀ ਦੋ ਦੰਦ ਆਖਿਆ ਤੇ ਚਾਰ ਦੰਦ ਨਿਕਲੂਗੀ ਕਿਸੇ ਦੇ ਘਰ ਜਾ ਕੇ ਵੀ, ਕਿਸੇ ਦੇ ਘਰ ਦੀ ਵੀ ਵੀਰ ਜੀ ਗਰੰਟੀ ਹੋਊਗੀ ਆਪਣੀ ਫੁੱਲ।
ਅੱਛਾ ਜੀ। ਨਹੀਂ ਨਹੀਂ ਠੀਕ ਹੈ, ਬਿਲਕੁਲ ਸਹੀ ਗੱਲ ਹੈ। ਤੇ ਬਾਈ ਕਿੰਨੇ ਟਾਈਮ ਖੜਦੀ ਹੈ ਜੇ?
ਟਾਈਮ ਵੀਰ ਜੀ ਇਹ ਖੜਦੀ ਜੇ ਦਿਨ ਇਹਨੇ 10 15 ਵੀ ਖੜ ਸਕਦੀ ਜੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਲਾਏ ਪਈ ਆ, ਮੜੇ ਮਰਾਓ ਕੈਮਰਾ, ਲਾਏ ਪਈ ਆ।
ਗੇੜ ਤਾਂ ਹੀ ਕਰਨੇ।
ਆਹ ਵੇਖੋ, ਦਿਨ 10 15 ਵੀ ਖੜ ਸਕਦੀ ਜੇ।
ਲਓ ਬਾਈ ਜੀ ਥਣ ਥੁਣ ਬਹੁਤ ਹੀ ਚੰਗਾ ਕੱਢ ਜਾਣਾ ਇਹਨੇ ਪਹਿਲਾਂ ਨਹੀਂ।
ਥਣ ਥੁਣ ਨੋਕ ਵਾਲਾ ਲੱਗਾ ਵਾ, ਮੋਟਾ ਥਣ।
ਠੀਕ ਹੈ। ਤੇ ਖੋਲੋ ਬਾਈ ਇਹਨੂੰ ਯਾਰ, ਖੋਲ ਕੇ ਵਿਖਾਈਏ।
ਹਾਂਜੀ ਹਾਂ, ਵੇਖੋ ਵੀਰ ਜੀ ਸਿੰਗੀ ਵੇਖੋ।
ਲਓ ਬਾਈ ਜੀ ਫੇਸ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ। ਹਜੇ ਵੀਰ ਜੀ 32 ਮਹੀਨਿਆਂ ਦੀ ਕੱਟੀ ਆ, ਉਹ ਵੀਰ ਦੇ ਵਾਰੇ ਜਾਵਾਂ ਜਿਹਨੇ ਤਿਆਰ ਕੀਤੀ 32 ਮਹੀਨਿਆਂ ਦੀ ਕੱਟੀ।
ਅੱਛਾ ਜੀ।
ਦੰਦ ਵਿਖਾ ਜੀ।
ਠੀਕ ਹੈ, ਠੀਕ ਹੈ ਜੀ।
ਇਹ ਕਿਸੇ ਸੇਵਾ ਵਾਲੇ ਘਰੋਂ ਵੀਰ ਦੇ ਆਈ ਆ।
ਲਓ ਬਾਈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਬਾਈ ਜੀ ਬਾਕੀ ਤੁਹਾਨੂੰ ਆਪਾਂ ਦੰਦ ਵੀ ਚੈੱਕ ਕਰਾਉਂਦੇ ਆ।
ਹਾਂਜੀ।
ਤੇ ਕੱਦ ਕੁੱਦ ਇਹਦਾ ਵੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਕਿਹੜਾ ਬਹੁਤ ਸ਼ਾਨਦਾਰ ਆ।
ਪਲੀ ਜੁੜੀ ਆ ਵੀਰ ਜੀ, ਇਹ ਨਹੀਂ ਵੀ ਮਾੜੀਆਂ ਲਿੱਸੀਆਂ ਆ, ਪਲੀ ਜੁੜੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਇਹ ਸੋਹਣ ਪੁਣਾ ਆ, ਜਰਸੀ ਆ ਹਿਸਾਬ ਨਾਲ, ਜਰਸੀ ਵੈੜੀ ਆ ਹਿਸਾਬ ਨਾਲ, ਇਹ ਜਰਸੀਆਂ ਵੈੜਾਂ ਦਾ ਫੇਸ ਲੱਗਾ ਇਹਦਾ।
ਅੱਛਾ ਜੀ।
ਦੰਦ
ਠੀਕ ਹੈ। ਲਓ ਬਾਈ ਜੀ ਕਰੋ ਚੈੱਕ, ਬਾਕੀ ਦੰਦ ਵੀ ਤੁਹਾਨੂੰ ਚੈੱਕ ਕਰਾਉਂਦੇ ਆਪਾਂ।
ਲੈ
ਇਧਰੋਂ ਵੀਰ ਜੀ ਵਿਖਾਓ,
ਅੰਦਰ ਖੜ ਕੇ ਦਿਖਾ ਦਿੰਦੇ, ਕੋਈ ਨਹੀਂ। ਲੈ ਜਾਓ, ਲੈ ਜਾਓ, ਕੋਈ ਨਹੀਂ, ਅੰਦਰ ਲੈ ਜਾਓ।
ਥੋੜੇ ਔਖੇ ਵਿਖਾਉਣੇ ਇਹਨੇ, ਦੋਂਦੀ ਹੋਊਗੀ ਵੀਰ ਜੀ ਪਿਓਰ, ਔਖੇ ਵਿਖਾਉਣੇ ਇਹਨੇ ਦੰਦ।
ਚੱਲ ਕੋਈ। ਅੱਛਾ ਜੀ।
ਹਾਂਜੀ ਹਾਂਜੀ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ। ਲਓ ਬਾਈ ਜੀ ਦੋ ਦੰਦ ਆ ਮੂੰਹ।
ਮੈਂ ਨਾ ਵੀਰ ਜੀ ਦੋ ਦੰਦ ਨਾ ਨਿਕਲੇ ਤੇ ਆਉਣ ਜਾਣ ਦਾ ਕਿਰਾਇਆ, ਕਿਰਾਏ ਸਮੇਤ ਪੈਸੇ ਵਾਪਸ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕਰੋ ਬਾਈ ਜੀ ਚੈੱਕ, ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਅਜੇ ਕਾਫੀ ਆ। ਤੇ ਦਿਨ ਲੈ ਜਾਓਗੇ 10-15 ਹੋਰ।
ਇਹ ਤਾਂ ਬੰਨੀ ਆ ਵੀਰ ਜੀ, ਇਹ ਜਾਤ ਕਾਤ ਵਾਲੀ ਕਰਤੂਤ ਵਾਲੀ ਕੱਟੀ ਐ, ਐਵੇਂ ਥੋੜਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੈਣਾ ਇਹਨੇ ਕਰਮ ਵਾਲੀ ਨੇ।
ਹਾਂਜੀ।
ਤੇ ਬਾਕੀ ਇਹ ਵੀ ਤੁਹਾਨੂੰ ਪਤਾ ਕਿ ਡਬਲ ਫਾਇਦਾ, ਨੀਲੀ ਬੂਰੀ ਬਹੁਤ ਹੀ ਜ਼ਿਆਦਾ ਘੱਟ ਲੱਭਦੀ ਆ। ਕਰੋ ਜੀ ਚੈੱਕ ਪਿੱਠ ਪੁੱਠ।
ਤੇ ਬਾਕੀ ਵੀਰ ਜੀ ਮਿਲਦੀਆਂ ਬੜੀਆਂ, ਦੋ ਦੰਦ ਨਹੀਂ ਮਿਲਦੀਆਂ ਵੀਰ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਘੱਟ ਲੱਭਦੀ ਆ ਵੀਰ ਜੀ।
ਨੀਲੀ ਬੂਰੀ ਬਹੁਤ ਹੀ ਘੱਟ ਲੱਭਦੀ ਆ। ਤੇ ਇਹਦਾ ਮੁੱਲ ਬਾਈ ਫਿਰ?
ਇਹ ਸੋਹਣ ਪੁਣਾ ਬੜਾ ਵੀਰ ਜੀ। ਇਹ ਜਿਹੜੇ ਵੀਰ ਨੇ ਇੱਕ ਰੱਖਣੀ ਆ ਨਾ ਤੇ ਸ਼ੌਂਕ ਪੂਰਾ ਕਰਦੀ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ।
ਇਹ ਨਾਭੇ ਵਾਲੇ ਵੀਰ ਜਿਆਦੇ ਖੜਦੇ ਬੂਰੀਆਂ ਨੀਲੀਆਂ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ, ਤੇ ਮੁੱਲ ਬਾਈ ਦੱਸੀ ਇਹਦਾ ਫਿਰ।
ਮੁੱਲ ਵੀਰ ਜੀ ਦਾ ਜਾਇਜ਼ ਹੀ ਕਰ ਦਈਏ।
ਹਾਂਜੀ।
ਔਰ ਹਾਂਜੀ।
ਮੁੱਲ ਇਹਦਾ ਵੀਰ ਜੀ ਜਿੰਨਾ ਮਰਜ਼ੀ ਕਰੀ ਜਾਈਏ, ਮੁੱਲ ਇਹਦਾ ਕਰ ਲਈਏ 90, ਉਹ ਕਰ ਲਈਏ 95, ਪਰ ਇਹ ਵੀ ਜਿਹੜੀ ਦੇਣੀ 88,000 ਦੀ ਦੇ ਦਈਏ ਪੂਰੇ ਵੀਰ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਕਰ ਦੋ ਮਾਨਤਾਨ।
ਹਾਂ ਨਾ ਹੀ ਜਿਹੜੀ ਦੇਣੀ 85,000 ਦੀ ਦੇਣੀ ਆ। ਤੇ ਫੋਨ ਹੀ ਉਹ ਵੀਰ ਲਾਵੇ ਜਿੰਨੇ ਲੈਣੀ ਸਲਾਹ ਸਲੂਹ ਕਰਕੇ।
ਠੀਕ ਹੈ, ਲਓ ਬਾਈ। ਅੱਛਾ ਜੀ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, 85,000 ਦੀ ਬਿਲਕੁਲ ਤਿਆਰ ਹੀ ਆ, ਦਿਨ ਕੋਈ 10 ਸਾਂਭ ਲੂਗਾ।
ਹਾਂਜੀ ਹਾਂਜੀ ਹਾਂਜੀ।
ਤੇ ਚੰਗੀ ਝੋਟੀ ਆ ਤੇ ਕਰੋ ਚੈੱਕ।
ਬਾਕੀ ਸਾਰੀਆਂ ਵੀਰ ਜੀ ਕੱਟੀਆਂ ਚੰਗੀਆਂ, ਸ਼ਕੀਨ ਕੱਟੀਆਂ ਆ, ਕਰਤੂਤ ਵਾਲੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਸਾਰੇ ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਤੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।